ਜੋ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੂੰ ਸ਼ਰਧਾ ਭੇਟ ਕਰਨ ਲਈ ਐਡੀ ਵੱਡੀ ਗਿਣਤੀ ਚ ਆਏ ਨੇ।
ਛੱਬੀ ਲੈਂਗੁਏਜ ਬੋਲਦਾ ਸੀ, ਛੱਬੀ ਸਾਲ ਜੇਲ੍ਹ ਚ ਰਿਹਾ, ਉਹਨੇ ਪੈਰ ਨਹੀਂ ਕਿਸੇ ਦੇ ਉੱਥੇ ਲੱਗਣ ਦਿੱਤੇ।
ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸੰਗਤ ਨੇ ਰਿਕਾਰਡ ਤੋੜਤਾ, ਇਕੱਠ ਨੇ।
ਤੁਸਾਂ ਉਹਨੂੰ ਇੱਥੋਂ ਜਿਤਾਇਆ, ਤੁਸੀਂ ਇਨਕਲਾਬੀ ਹੋ।
ਤੇ ਇਹਦਾ ਮੇਨ ਇਹੀ ਹੈ ਵੀ ਲੋਕ ਉਸ ਸੋਚ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਗਈ, ਗਿਆਨੀ ਜੀ ਦੀ ਚੋਣ ਹੋਈ, ਅੱਜ ਲੋਕ ਉਸ ਸੋਚ ਨਾਲ ਜੁੜੇ ਨੇ ਵੀ ਇਹ akali dal ਨੂੰ ਇੱਕੋ ਹੀ ਰਸਤਾ ਹੈ ਦੁਬਾਰੇ ਖੜਾ ਕਰਨ ਦਾ, ਉਹ ਹੈ ਕਿ ਵੀ ਅਸ- ਜਿਹੜਾ ਗਿਆਨੀ ਜੀ ਦੀ ਅਗਵਾਈ ਜੋ akali dal ਬਣਿਆ ਉਹਦੇ ਨਾਲ ਜੁੜਿਆ ਜਾਵੇ ਤੇ ਜੁੜ ਕੇ ਹੀ ਕੌਮ ਨੂੰ ਚੰਗੀ ਸੇਧ ਦਿੱਤੀ ਜਾ ਸਕਦੀ।
ਮੇਰਾ ਸਿਰ ਤੁਹਾਡੇ ਚਰਨਾਂ 'ਚ ਝੁਕਦਾ। ਜਿੱਡਾ ਵੱਡਾ ਤੁਸਾਂ ਅੱਜ ਇਕੱਠ ਕੀਤਾ, ਇਹ ਕੂੜ ਦੀ ਦੁਕਾਨ ਆਪਣੇ ਆਪ ਬੰਦ ਹੋ ਜਾਣੀ ਹੈ। ਤੇ ਸਾਡਾ ਜਥੇਦਾਰ ਉਹ ਬੰਦਾ ਬਣਿਆ ਜਿਹਨੇ ਕਿਹਾ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਮੈਂ ਐਮਐਲਏ ਨਹੀਂ ਲੜਨਾ। ਮੁਝੇ ਕੋਈ ਕਹਿ ਵਰਕਰ ਮਾਰ ਦਿੱਤਾ ਸੀ ਪਾਰਟੀਆਂ ਨੇ।
ਮੇਰੇ ਕਹਿਣ ਦੀ ਲੋੜ ਨਹੀਂ, ਸੰਗਤਾਂ ਦਾ ਉਤਸ਼ਾਹ, ਸੰਗਤਾਂ ਦੀ ਜੋ ਅ, ਮੈਂ ਸਮਝਦਾ ਇੱਕ ਦੁਬਾਰੇ ਉਭਾਰ ਆ ਰਿਹਾ ਹੈ, ਉਹ ਇਹ ਸਾਫ਼ ਸਪਸ਼ਟ ਹੈ ਕਿ ਲੋਕ ਚ- ਚਾਹੁੰਦੇ ਨੇ ਵੀ akali dal ਉੱਠੇ, ਪਰ akali dal ਦੀ ਲੀਡਰਸ਼ਿਪ ਦੇ ਵਿੱਚ ਚੇਂਜ ਚਾਹੁੰਦੇ ਸੀ ਜੋ ਹੋ ਗਈ।
ਜਦੋਂ ਵਰਕਰ ਮਰ ਜਾਂਦਾ, ਪਾਰਟੀਆਂ ਮਰ ਜਾਂਦੀਆਂ ਨੇ। ਅੱਜ ਜਥੇਦਾਰ ਨੇ ਫੈਸਲਾ ਕੀਤਾ, ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨ ਵਾਲੇ ਬੜੇ ਮਜ਼ਬੂਤ ਇਰਾਦੇ ਵਾਲੇ ਸਾਨੂੰ ਕੌਮ ਦੀ ਅਗਵਾਈ ਕਰਨ ਲਈ ਮਿਲੇ।
ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਪਹੁੰਚੀ ਆ, ਸੋ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ, ਕਿਉਂਕਿ ਪੰਜ ਮੈਂਬਰੀ ਕਮੇਟੀ ਵੱਲੋਂ ਜੋ ਸ਼੍ਰੋਮਣੀ akali dal ਨੂੰ ਪੁਨਰ ਸੁਰਜੀਤ ਕੀਤਾ ਗਿਆ ਤੇ ਸੰਗਤਾਂ ਇਸ ਪੁਨਰ ਸੁਰਜੀਤ ਹੋਏ ਸ਼੍ਰੋਮਣੀ akali dal ਨਾਲ ਵੱਡੇ ਪੱਧਰ ਤੇ ਜੁੜ ਰਹੀਆਂ ਨੇ।
ਤਗੜੇ ਹੋ ਕੇ ਇਹਨਾਂ ਦਾ ਸਾਥ ਦਿਓ ਤੇ ਝੂਠ ਦੀ ਦੁਕਾਨ ਜਿਹੜੀ ਆ ਐਸੇ ਸਾਲ ਦੇ ਵਿੱਚ ਵਿੱਚ ਬੰਦ ਕਰ ਦੇਣੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਛੋਟਾ ਜੀ ਦਾ।
ਨਹੀਂ, ਮੈਂ ਤਾਂ ਧੰਨਵਾਦ ਕਰਦਾ, ਸੰਗਤਾਂ ਸਾਰੀਆਂ ਆਈਆਂ ਨੇ ਵੀ ਉਹਨਾਂ ਦਾ ਲੋਕ ਉਤਸ਼ਾਹ ਤੋਂ ਪਤਾ ਲੱਗਦਾ ਵੀ ਆਉਣ ਵਾਲਾ ਭਵਿੱਖ ਕੀ ਹੋਊਗਾ ਪੰਜਾਬ ਦਾ।
ਮੇਰੀ ਬੁਲਾਰਿਆਂ ਅੱਗੇ ਬੇਨਤੀ ਹੈ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ, ਸਾਰੀ ਸੰਗਤ ਗਿਆਨੀ ਹਰਪ੍ਰੀਤ ਜੀ ਨੂੰ ਸੁਣਨ ਲਈ ਆਈ ਹੈ, ਆਵਲੇ ਨੇ।
ਸੋ ਇਹ ਜਿਹੜੀ ਅ, ਸ਼੍ਰੋਮਣੀ akali dal ਪੁਨਰ ਸੁਰਜੀਤ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ ਬਹੁਤ ਮਜ਼ਬੂਤ ਹੋਊਗੀ ਤੇ ਸਮੁੱਚੇ ਪੰਥ ਦਰਦੀ ਪੰਜਾਬੀ ਇਸ ਨਾਲ ਜੁੜਨਗੇ।
ਸੋ ਸਾਰੇ ਜਿਹੜੇ ਬੁਲਾਰੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਪੰਜ ਮਿੰਟ ਦਾ ਸਮਾਂ ਵੱਧ ਤੋਂ ਵੱਧ ਲੈਣ, ਕਿਉਂਕਿ ਇਸ ਤੋਂ ਬਾਅਦ ਫਿਰ ਜ਼ਿਆਦਾ ਸੰਗਤਾਂ ਨੂੰ ਬੈਠਣਾ ਔਖਾ ਹੋ ਜਾਊਗਾ। ਮੈਂ ਬੇਨਤੀ।